ਸਤਿ ਸ਼੍ਰੀ ਅਕਾਲ ਦੋਸਤੋ, Uttarkashi ਦੇ ਧਰਾਲੀ 'ਚ ਬੱਦਲ ਫਟਣ ਦੀਆਂ ਵੀਡੀਓ ਦੇਖੀਆਂ ਹੋਣੀਆਂ ਤੁਸੀਂ ਸਾਰਿਆਂ ਨੇ। ਬਹੁਤ ਜ਼ਿਆਦਾ ਤਬਾਹੀ ਹੋਈ ਉਸ ਜਗ੍ਹਾ ਤੇ, ਬਹੁਤ ਸਾਰੇ ਲੋਕਾਂ ਨੂੰ ਆਪਣੀ ਜਾਨ ਵੀ ਗਵਾਉਣੀ ਪਈ। ਅੱਜ ਦੀ ਵੀਡੀਓ 'ਚ ਅਸੀਂ ਇਹੀ ਜਾਣਨ ਦੀ ਕੋਸ਼ਿਸ਼ ਕਰਾਂਗੇ ਵੀ ਬੱਦਲ ਕਿਉਂ ਤੇ ਕਿਵੇਂ ਫਟਦੇ ਆ, ਕਿੱਥੇ ਕਿੱਥੇ ਜ਼ਿਆਦਾ ਚਾਂਸ ਹੁੰਦੇ ਆ ਬੱਦਲ ਫਟਣ ਦੇ, ਬਿਜਲੀ ਕਿੱਦਾਂ ਡਿੱਗਦੀ ਹੈ ਤੇ ਇਹਦੇ ਤੋਂ ਕਿੱਦਾਂ ਬਚਿਆ ਜਾ ਸਕਦਾ ਹੈ। ਦੋਸਤੋ, ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਅਕਸਰ ਬੱਦਲ ਪਹਾੜੀ ਇਲਾਕਿਆਂ 'ਚ ਹੀ ਫਟਦੇ ਆ। ਕਿਉਂ? ਕਿਉਂਕਿ ਪਹਾੜ ਜਿਹੜੇ ਆ ਉਹ ਬੱਦਲ ਦੇ ਰਸਤੇ 'ਚ ਰੁਕਾਵਟ ਬਣਦੇ ਆ। ਤੁਸੀਂ ਜੇ ਕਿਸੇ ਪਹਾੜੀ ਇਲਾਕੇ 'ਚ ਗਏ ਹੋਵੋਗੇ ਤਾਂ ਤੁਹਾਨੂੰ ਪਤਾ ਹੋਊਗਾ ਵੀ ਉੱਥੇ ਤੁਸੀਂ ਬੱਦਲਾਂ ਨੂੰ ਹੱਥ ਲਾ ਸਕਦੇ ਹੋ, ਉਹਨਾਂ ਨੂੰ ਛੂਹ ਸਕਦੇ ਹੋ। ਜੇ ਨਹੀਂ ਗਏ ਤਾਂ ਵੀ ਤੁਸੀਂ ਸੁਣਿਆ ਜ਼ਰੂਰ ਹੋਵੇਗਾ ਵੀ ਇੱਦਾਂ ਹੁੰਦਾ ਹੈ ਉੱਥੇ, ਇੰਨਾ ਨੇੜੇ ਹੁੰਦੇ ਆ ਬੱਦਲ ਪਹਾੜਾਂ 'ਚ। ਬੱਦਲ ਫਟਦੇ ਕਿਵੇਂ ਆ, ਇਹ ਸਮਝਣ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਬੱਦਲ ਬਣਦੇ ਕਿਵੇਂ ਆ। ਅਸੀਂ ਸਕੂਲਾਂ 'ਚ ਇਹ ਪੜ੍ਹਿਆ ਹੀ ਹੈ ਵੈਸੇ ਸਾਰਿਆਂ ਨੇ, ਜਦੋਂ ਸੂਰਜ ਦੀਆਂ ਕਿਰਨਾਂ ਧਰਤੀ 'ਤੇ ਪਾਣੀ ਦੇ ਉੱਪਰ ਡਿੱਗਦੀਆਂ ਤਾਂ ਇਹ ਉਸ ਸਰਫੇਸ ਨੂੰ ਗਰਮ ਕਰ ਦਿੰਦੀਆਂ। ਸਰਫੇਸ ਦੇ ਗਰਮ ਹੋਣ 'ਤੇ ਲੋ ਪ੍ਰੈਸ਼ਰ ਜ਼ੋਨ ਬਣਦਾ। ਜਿੱਦਾਂ ਜਿੱਦਾਂ ਤਾਪਮਾਨ ਵੱਧਦਾ ਹੈ, ਉਸ ਇਲਾਕੇ ਦੀ ਹਵਾ ਵੀ ਗਰਮ ਹੋ ਕੇ ਵਾਟਰ ਵੈਪਰ ਬਣ ਜਾਂਦੀ ਹੈ। ਫਿਰ ਇਹ ਹਵਾ ਇੱਕ ਖਾਸ ਉਚਾਈ 'ਤੇ ਪਹੁੰਚ ਕੇ ਉੱਥੇ ਠੰਡੀ ਹੋਣ ਲੱਗ ਪੈਂਦੀ ਹੈ ਤੇ ਇਹ ਜਿਹੜੇ ਵਾਟਰ ਵੈਪਰ ਹੈ ਇਹ ਵਾਟਰ ਡਰੋਪਲੇਟਸ ਵਿੱਚ ਬਦਲ ਜਾਂਦੇ ਆ। ਇਹਨੂੰ ਕੰਡੈਂਸੇਸ਼ਨ ਕਹਿੰਦੇ ਆ। ਇੱਦਾਂ ਬਣਦੇ ਆ ਬੱਦਲ। ਜਦੋਂ ਬੱਦਲ ਬਣ ਜਾਂਦੇ ਆ ਤਾਂ ਅਗਲਾ ਸਟੈਪ ਹੁੰਦਾ ਹੈ ਮੀਂਹ ਪੈਣ ਦਾ। ਚਲੋ ਹੁਣ ਆਪਾਂ ਵੱਧਦੇ ਹਾਂ ਪਹਾੜਾਂ ਵਾਲੇ ਇਲਾਕੇ ਵੱਲ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜੁਲਾਈ ਅਗਸਤ ਦੇ ਮਹੀਨਿਆਂ 'ਚ ਉੱਤਰੀ ਭਾਰਤ 'ਚ ਗਰਮੀ ਜ਼ਿਆਦਾ ਹੁੰਦੀ ਹੈ। ਇਹਨਾਂ ਮਹੀਨਿਆਂ 'ਚ ਗਰਮੀ ਜ਼ਿਆਦਾ ਹੋਣ ਕਰਕੇ ਜਿਹੜਾ ਪਾਣੀ ਦਾ ਬਾਸ਼ਪੀਕਰਨ ਹੈ ਉਹ ਵੀ ਜ਼ਿਆਦਾ ਹੁੰਦਾ ਹੈ। ਮਤਲਬ ਬੱਦਲਾਂ ਦੇ ਵਿੱਚ ਉਸ ਟਾਈਮ ਜ਼ਿਆਦਾ ਪਾਣੀ ਹੁੰਦਾ ਹੈ ਤੇ ਉਹ ਜਿਹੜੀ ਗਰਮ ਹਵਾ ਹੈ ਉਹ ਉਸ ਪਾਣੀ ਨੂੰ ਲੈ ਕੇ ਚੱਲ ਜਾਂਦੀ ਹੈ ਪਹਾੜਾਂ ਵਾਲੇ ਪਾਸੇ, ਕਿਉਂਕਿ ਪਹਾੜ ਠੰਡੇ ਹੁੰਦੇ ਆ ਤੇ ਜਿਹੜੀ ਹਵਾ ਹੈ ਉਹ ਗਰਮ ਇਲਾਕੇ ਵੱਲੋਂ ਠੰਡੇ ਇਲਾਕੇ ਵੱਲ ਨੂੰ ਵਗਦੀ ਹੁੰਦੀ ਹੈ। ਹੁਣ ਇਹ ਗਰਮ ਹਵਾ ਹਿਮਾਲਿਆ ਪਹਾੜਾਂ ਵੱਲ ਵਗਦੀ ਹੈ, ਜਿੱਥੇ ਤਾਪਮਾਨ ਬਹੁਤ ਜ਼ਿਆਦਾ ਘੱਟ ਹੁੰਦਾ ਹੈ। ਇੱਥੇ ਤੁਹਾਨੂੰ ਇੱਕ ਹੋਰ ਗੱਲ ਦੱਸ ਦਵਾਂ ਵੀ ਜਦੋਂ ਗਰਮ ਹਵਾ ਉੱਪਰ ਨੂੰ ਚੜ੍ਹਦੀ ਹੈ ਤਾਂ ਉਹ ਸਿੱਧੀ ਉੱਪਰ ਨੂੰ ਨਹੀਂ ਚੜ੍ਹਦੀ, ਹਵਾ ਜਿਹੜੀ ਹੈ ਉਹ ਇੱਕ ਪਾਸੇ ਵੱਲ ਯਾਨੀ ਕਿ ਹੋਰੀਜੈਂਟਲੀ ਵਗਦੀ ਹੈ। ਐਦਾਂ ਕਿਉਂ ਹੁੰਦਾ ਹੈ? ਕਿਉਂਕਿ ਲਾਅ ਆਫ ਥਰਮੋਡਾਇਨਾਮਿਕਸ ਦੇ ਮੁਤਾਬਕ ਜ਼ਿਆਦਾ ਤਾਪਮਾਨ ਵਾਲੇ ਖੇਤਰ ਤੋਂ ਘੱਟ ਤਾਪਮਾਨ ਵਾਲੇ ਖੇਤਰ ਵੱਲ ਨੂੰ ਹਵਾ ਟਰਾਂਸਫਰ ਹੁੰਦੀ ਹੈ। ਤਾਂ ਇਸ ਲੌਜਿਕ ਤੋਂ ਸਾਨੂੰ ਪਤਾ ਲੱਗਦਾ ਹੈ ਵੀ ਉੱਤਰੀ ਭਾਰਤ ਦੀ ਗਰਮ ਹਵਾ ਠੰਡੇ ਹਿਮਾਲਿਆ ਵਾਲੇ ਪਹਾੜਾਂ ਨੂੰ ਜਾਂਦੀ ਹੈ। ਸਾਨੂੰ ਇਹ ਤਾਂ ਪਤਾ ਹੈ ਵੀ ਹਿਮਾਲਿਆ ਪਹਾੜ ਦੀਆਂ ਚੋਟੀਆਂ ਸਾਰਾ ਸਾਲ ਬਰਫ਼ ਨਾਲ ਢੱਕੀਆਂ ਰਹਿੰਦੀਆਂ। ਇਹਨਾਂ ਨੂੰ ਅੰਗਰੇਜ਼ੀ 'ਚ ਸਨੋ ਕੈਪਡ ਮਾਊਂਟੇਨਸ ਵੀ ਕਹਿੰਦੇ ਆ। ਹੁਣ ਇਹ ਜਿਹੜੀ ਗਰਮ ਹਵਾ ਮੈਦਾਨੀ ਇਲਾਕਿਆਂ ਵੱਲੋਂ ਆ ਰਹੀ ਹੁੰਦੀ ਹੈ, ਇਹਦੇ ਮੂਹਰੇ ਆ ਜਾਂਦੇ ਆ ਪਹਾੜ। ਇਹ ਗਰਮ ਹਵਾ ਪਹਾੜ ਦੀ ਢਲਾਨ ਨਾਲ ਲੱਗਦੀ ਹੋਈ ਉੱਪਰ ਵੱਲ ਵੱਧਦੀ ਹੈ। ਜਿੱਦਾਂ ਜਿੱਦਾਂ ਇਹ ਉੱਪਰ ਵੱਲ ਜਾਂਦੀ ਹੈ, ਗਰਮ ਹਵਾ ਠੰਡੀ ਹੋਣ ਲੱਗ ਪੈਂਦੀ ਹੈ ਤੇ ਇਸ ਤੋਂ ਬਾਅਦ ਇਹ ਬੱਦਲ ਬਣ ਜਾਂਦੀ ਹੈ।
ਹੁਣ ਸਾਡੇ ਪੰਜਾਬ ਵਰਗੇ ਮੈਦਾਨੀ ਇਲਾਕਿਆਂ ਉੱਪਰੋਂ ਤਾਂ ਬੱਦਲ ਬਿਨਾਂ ਕਿਸੇ ਰੋਕ ਟੋਕ ਦੇ ਅੱਗੇ ਲੰਘ ਜਾਂਦੇ ਆ। ਉਨੀ ਕੁ ਜਗ੍ਹਾ ਤੇ ਮੀਂਹ ਪੈਂਦਾ ਹੈ ਤੇ ਉਸ ਤੋਂ ਬਾਅਦ ਉਹ ਅੱਗੇ ਲੰਘ ਜਾਂਦੇ ਆ। ਪਰ ਪਹਾੜੀ ਇਲਾਕਿਆਂ 'ਚ ਬੱਦਲਾਂ ਨੂੰ ਅੱਗੇ ਲੰਘਣ ਨੂੰ ਜਗ੍ਹਾ ਹੀ ਨਹੀਂ ਮਿਲਦੀ। ਉੱਥੇ ਕੀ ਹੋਣ ਲੱਗ ਪੈਂਦਾ ਹੈ ਵੀ ਇਹ ਇੱਕ ਦੇ ਉੱਪਰ ਇੱਕ ਇਕੱਠੇ ਹੋਣ ਲੱਗ ਪੈਂਦੇ ਆ। ਇਹ ਬਹੁਤ ਜ਼ਿਆਦਾ ਟਾਈਟਲੀ ਪੈਕਡ ਹੁੰਦੇ ਆ। ਉੱਥੇ ਇੱਕ ਪ੍ਰੈਸ਼ਰ ਜਿਹਾ ਬਣ ਜਾਂਦਾ ਹੈ। ਇੱਕ ਪਾਸਿਓਂ ਗਰਮ ਹਵਾ ਲਗਾਤਾਰ ਉੱਪਰ ਵੱਲ ਨੂੰ ਆਉਂਦੀ ਹੈ ਤੇ ਦੂਜੇ ਪਾਸੇ ਜਿਹੜੇ ਪਹਿਲਾਂ ਹੀ ਉੱਥੇ ਬੱਦਲ ਮੌਜੂਦ ਹੈ, ਉਹਨਾਂ ਕੋਲ ਕੋਈ ਜਗ੍ਹਾ ਹੀ ਨਹੀਂ ਹੁੰਦੀ, ਉਹ ਉੱਥੋਂ ਹਟਦੇ ਨਹੀਂ ਜਲਦੀ ਜਲਦੀ। ਜਿਵੇਂ ਮੈਂ ਦੱਸਿਆ ਵੀ ਇਹਨਾਂ ਬੱਦਲਾਂ ਵਿੱਚ ਬਹੁਤ ਜ਼ਿਆਦਾ ਪਾਣੀ ਹੁੰਦਾ ਹੈ। ਜਦੋਂ ਇਹ ਬੱਦਲ ਇੱਕ ਜਗ੍ਹਾ ਰੁਕ ਜਾਂਦੇ ਆ ਤੇ ਬੱਦਲਾਂ ਦੇ ਅੰਦਰ ਪਾਣੀ ਦੀਆਂ ਬੂੰਦਾਂ ਆਪਸ ਵਿੱਚ ਮਿਲਣ ਲੱਗਦੀਆਂ ਤੇ ਇਹਦੇ ਨਾਲ ਕੀ ਹੁੰਦਾ ਵੀ ਬੱਦਲਾਂ ਦੇ ਅੰਦਰ ਪਾਣੀ ਦੀਆਂ ਬੂੰਦਾਂ ਭਾਰੀ ਹੋਣ ਲੱਗ ਪੈਂਦੀਆਂ ਤੇ ਫਿਰ ਅਚਾਨਕ ਇਹ ਬੱਦਲ ਫਟ ਜਾਂਦਾ ਹੈ, ਕਿਉਂਕਿ ਉਹ ਬੱਦਲ ਪਾਣੀ ਦਾ ਭਾਰ ਸਹਿ ਨਹੀਂ ਸਕਦਾ। ਹੁਣ ਕਿਉਂਕਿ ਇਹ ਬੱਦਲ ਪਹਾੜਾਂ ਦੀ ਉਚਾਈ ਤੇ ਫਟਦੇ ਆ, ਮੀਂਹ ਦਾ ਪਾਣੀ ਪਹਾੜਾਂ ਤੇ ਤਾਂ ਰੁਕ ਨਹੀਂ ਸਕਦਾ। ਪਾਣੀ ਚਿੱਕੜ ਤੇ ਪੱਥਰਾਂ ਨਾਲ ਬਹੁਤ ਤੇਜ਼ ਰਫ਼ਤਾਰ ਨਾਲ ਹੇਠਾਂ ਵੱਲ ਨੂੰ ਵਹਿਣ ਲੱਗਦਾ ਹੈ। ਇਸ ਲਈ ਜਦੋਂ ਬੱਦਲ ਫਟਦੇ ਆ ਤਾਂ ਬਹੁਤ ਭਿਆਨਕ ਤੇਜ਼ ਮੀਂਹ ਪੈਂਦਾ ਹੈ, ਬਿਜਲੀ ਡਿੱਗਦੀ ਹੈ ਤੇ ਮੀਂਹ ਦਾ ਪਾਣੀ ਅਚਾਨਕ ਹੜ੍ਹ ਵੀ ਲੈ ਆਉਂਦਾ, ਜਿਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਬੱਦਲ ਫਟਣ ਨਾਲ ਨੁਕਸਾਨ ਹੁੰਦਾ ਕਿਵੇਂ ਹੈ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਹੁਣ ਆਪਾਂ। ਪਹਾੜੀ ਇਲਾਕਿਆਂ 'ਚ ਨਾ ਪਾਣੀ ਦੇ ਲੰਘਣ ਵਾਸਤੇ ਨਦੀਆਂ ਨਾਲੇ ਹੁੰਦੇ ਆ। ਨਦੀਆਂ ਨਾਲਿਆਂ ਦੀ ਜਿਹੜੀ ਮਿੱਟੀ ਹੁੰਦੀ ਹੈ ਉਹ ਵੀ ਕਮਜ਼ੋਰ ਹੁੰਦੀ ਹੈ। ਲੋਕੀ ਕੀ ਕਰਦੇ ਆ ਵੀ ਜਿੱਥੋਂ ਪਾਣੀ ਨੇ ਲੰਘਣਾ ਹੁੰਦਾ ਹੈ ਉਸੇ ਰਾਹ 'ਚ ਆਪਣੇ ਘਰ ਤੇ ਹੋਟਲ ਬਣਾ ਲੈਂਦੇ ਆ। ਨਦੀਆਂ ਨਾਲੀਆਂ ਦੇ ਕੰਢਿਆਂ ਤੇ ਲੋਕਾਂ ਨੇ ਕੰਸਟਰਕਸ਼ਨ ਕਰ ਲਈਆਂ, ਜਿੱਥੇ ਦੀ ਮਿੱਟੀ ਵੀ ਇੰਨੀ ਮਜ਼ਬੂਤ ਨਹੀਂ ਹੁੰਦੀ। ਜਦੋਂ ਫੁੱਲ ਸਪੀਡ ਨਾਲ ਪਹਾੜਾਂ ਤੋਂ ਪਾਣੀ ਆਉਂਦਾ ਹੈ ਤਾਂ ਉਹ ਜਿਹੜਾ ਘਰਾਂ ਹੋਟਲਾਂ ਦੇ ਥੱਲੇ ਵਾਲੀ ਮਿੱਟੀ ਹੈ ਉਹਨੂੰ ਖਿਸਕਾ ਕੇ ਲੈ ਜਾਂਦਾ ਨਾਲ ਹੀ, ਤੇ ਉਹ ਘਰ ਤੇ ਹੋਟਲ ਡਿੱਗ ਪੈਂਦੇ ਆ। ਇੰਨੀ ਤਬਾਹੀ ਤੋਂ ਬਾਅਦ ਫਿਰ ਲੋਕੀ ਰੱਬ ਦਾ ਨਾਂ ਲੈਣ ਲੱਗ ਪੈਂਦੇ ਆ ਵੀ ਰੱਬਾ ਤੂੰ ਇਹ ਕੀ ਕੀਤਾ। ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਉਹ ਖੁਦ ਕੁਦਰਤ ਦਾ ਸੰਤੁਲਨ ਵਿਗਾੜ ਰਹੇ ਆ। ਜਿੱਥੋਂ ਪਾਣੀ ਨੇ ਲੰਘਣਾ ਹੈ, ਕੁਦਰਤ ਨੇ ਰਾਹ ਬਣਾਇਆ ਹੋਇਆ ਪਾਣੀ ਲੰਘਣ ਲਈ, ਤੁਸੀਂ ਉਹਦੇ 'ਚ ਜਾ ਕੇ ਆਪਣੇ ਘਰ ਬਣਾ ਰਹੇ ਹੋ। ਦੇਖੋ, ਇਹ ਤਾਂ ਗੱਲ ਪੱਕੀ ਹੈ ਵੀ ਕੋਈ ਵੀ ਜਿਹੜਾ ਕੁਦਰਤ ਦੇ ਰਾਹ 'ਚ ਆਊਗਾ ਉਹਨੂੰ ਕੁਦਰਤ ਨੇ ਪਾਸੇ ਹਟਾ ਹੀ ਦੇਣਾ, ਕਿਸੇ ਦਾ ਜ਼ੋਰ ਨਹੀਂ ਚੱਲਣਾ ਉਹਦੇ ਅੱਗੇ। ਹੁਣ ਆਪਾਂ ਇਹ ਸਮਝਦੇ ਹਾਂ ਵੀ ਬਿਜਲੀ ਕਿੱਦਾਂ ਡਿੱਗਦੀ ਹੈ, ਬੱਦਲਾਂ 'ਚੋਂ ਆਵਾਜ਼ ਕਿਵੇਂ ਆਉਂਦੀ ਹੈ, ਬਿਜਲੀ ਡਿੱਗਣ ਤੇ ਬਚਿਆ ਕਿਵੇਂ ਜਾ ਸਕਦਾ। ਤੁਹਾਨੂੰ ਇਹ ਤਾਂ ਪਤਾ ਹੀ ਹੈ ਵੀ ਜਦੋਂ ਦੋ ਵਹੀਕਲ ਆਪਸ 'ਚ ਟਕਰਾਉਂਦੇ ਆ ਤਾਂ ਕਿੰਨੀ ਆਵਾਜ਼ ਆਉਂਦੀ ਹੈ, ਦੂਰ ਦੂਰ ਤੱਕ ਸੁਣਾਈ ਦਿੰਦੀ ਹੈ ਉਹ ਆਵਾਜ਼। ਜਦੋਂ ਦੋ ਚੀਜ਼ਾਂ ਆਪਸ 'ਚ ਟਕਰਾਉਂਦੀਆਂ ਹੈ ਤਾਂ ਉਹਦੇ 'ਚੋਂ ਕਰੰਟ ਪੈਦਾ ਹੁੰਦਾ ਹੈ। ਬਚਪਨ 'ਚ ਤੁਸੀਂ ਇੱਦਾਂ ਕੀਤਾ ਹੋਣਾ ਹੈ ਵੀ ਇੱਕ ਸਕੇਲ ਨੂੰ ਜਦੋਂ ਤੁਸੀਂ ਵਾਲਾਂ ਨਾਲ ਰਗੜ ਕੇ ਤੇ ਕਾਗਜ਼ ਦੇ ਛੋਟੇ-ਛੋਟੇ ਟੁਕੜਿਆਂ ਵੱਲ ਲੈ ਕੇ ਜਾਂਦੇ ਹੋ ਤਾਂ ਉਹ ਕਾਗਜ਼ ਦੇ ਟੁਕੜਿਆਂ ਨੂੰ ਆਪਣੇ ਵੱਲ ਖਿੱਚਣ ਲੱਗ ਪੈਂਦਾ, ਕਿਉਂਕਿ ਉਹਦੇ 'ਚ ਇਲੈਕਟ੍ਰੋਨ ਪੈਦਾ ਹੁੰਦੇ ਆ। ਜਿਹੜੇ ਇਹ ਬੱਦਲ ਆਪਸ 'ਚ ਟਕਰਾਉਂਦੇ ਆ, ਇਹ ਬਹੁਤ ਸਾਰਾ ਪਾਣੀ ਆਪਣੇ ਅੰਦਰ ਲੈ ਕੇ ਜਾ ਰਹੇ ਹੁੰਦੇ ਆ। ਜਦੋਂ ਇਹ ਆਪਸ 'ਚ ਟਕਰਾਉਂਦੇ ਆ ਤਾਂ ਬਹੁਤ ਜ਼ਿਆਦਾ ਆਵਾਜ਼ ਆਉਂਦੀ ਹੈ ਤੇ ਜਿਹੜੀ ਇਲੈਕਟ੍ਰੀਸਿਟੀ ਪੈਦਾ ਹੁੰਦੀ ਹੈ ਉਹ ਕਈ ਲੱਖ ਵੋਲਟ ਦੀ ਹੁੰਦੀ ਹੈ। ਇੱਕ ਆਮ ਇਨਸਾਨ ਲਈ ਤਾਂ ਜਿਹੜੀ ਘਰਾਂ 'ਚ ਇਲੈਕਟ੍ਰੀਸਿਟੀ ਆਉਂਦੀ ਹੈ ਉਹੀ ਬਹੁਤ ਨੁਕਸਾਨਦੇਹ ਹੁੰਦੀ ਹੈ। 220 ਵੋਲਟ ਜਾਂ 440 ਵੋਲਟ ਦਾ ਕਰੰਟ ਹੁੰਦਾ ਘਰਾਂ 'ਚ। ਇਹਦੇ ਹਿਸਾਬ ਨਾਲ ਸੋਚ ਕੇ ਦੇਖੋ ਵੀ ਅਸਮਾਨੀ ਬਿਜਲੀ 'ਚ ਜਿਹੜਾ ਕਰੰਟ ਹੁੰਦਾ ਹੈ ਉਹ 1 ਲੱਖ ਵੋਲਟ ਤੋਂ ਵੀ ਜ਼ਿਆਦਾ ਦਾ ਹੋ ਸਕਦਾ ਹੈ। ਜੇ ਇਹ ਕਿਸੇ ਦੇ ਉੱਪਰ ਪੈ ਜੇ ਤਾਂ ਕਹਾਣੀ ਖਤਮ।
ਬਿਜਲੀ ਡਿੱਗਣ ਤੇ ਉਸ ਤੋਂ ਬਚਣਾ ਕਿਵੇਂ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਪਹਿਲੀ ਤਾਂ ਗੱਲ ਇਹ ਹੈ ਵੀ ਜਦੋਂ ਵੀ ਬਿਜਲੀ ਡਿੱਗ ਰਹੀ ਹੁੰਦੀ ਹੈ, ਉਸ ਸਮੇਂ ਕਿਸੇ ਵੀ ਇਨਸਾਨ ਨੂੰ ਤੁਰਨਾ ਫਿਰਨਾ ਨਹੀਂ ਚਾਹੀਦਾ, ਕਿਉਂਕਿ ਜਿਵੇਂ ਹੀ ਤੁਸੀਂ ਗਤੀ ਕਰੋਗੇ, ਤੁਰੋਗੇ ਫਿਰੋਗੇ, ਤਾਂ ਤੁਹਾਡੇ ਸਰੀਰ ਦੇ ਇਲੈਕਟ੍ਰੋਨ ਐਕਟਿਵ ਹੋ ਜਾਂਦੇ ਆ। ਜਿਹੜੀ ਅਸਮਾਨੀ ਬਿਜਲੀ ਹੁੰਦੀ ਹੈ, ਇਹਦੇ 'ਚ ਇਲੈਕਟ੍ਰੋਨ ਹੁੰਦੇ ਆ ਤੇ ਇਹ ਡਿੱਗਦੀ ਵੀ ਉੱਥੇ ਹੀ ਹੈ ਜਿੱਥੇ ਇਹਨੂੰ ਇਲੈਕਟ੍ਰੋਨ ਲੱਭ ਜਾਣ ਧਰਤੀ ਤੇ। ਤੇ ਇਲੈਕਟ੍ਰੋਨ ਉੱਥੇ ਪੈਦਾ ਹੁੰਦੇ ਆ ਜਿਹੜੀ ਚੀਜ਼ ਮੋਸ਼ਨ 'ਚ ਹੁੰਦੀ ਹੈ, ਚੱਲ ਰਹੀ ਹੁੰਦੀ ਹੈ, ਜਿਹੜੀ ਚੀਜ਼ ਹਿੱਲ ਰਹੀ ਹੁੰਦੀ ਹੈ। ਸੋ ਪਹਿਲੀ ਗੱਲ ਤਾਂ ਇਹ ਹੈ ਵੀ ਜਦੋਂ ਬਿਜਲੀ ਡਿੱਗ ਰਹੀ ਹੋਵੇ ਤਾਂ ਕਿਸੇ ਸੁਰੱਖਿਅਤ ਜਗ੍ਹਾ ਤੇ ਲੁਕ ਜਾਓ ਜਾ ਕੇ। ਤੁਸੀਂ ਅਕਸਰ ਸੁਣਿਆ ਹੋਣਾ ਵੀ ਕਿਸੇ ਦਰਖਤ ਤੇ ਬਿਜਲੀ ਡਿੱਗ ਪਈ। ਇੱਦਾਂ ਕਿਉਂ ਹੁੰਦਾ ਹੈ? ਕਿਉਂਕਿ ਦਰਖਤ ਜਿਹੜਾ ਹੈ ਉਹ ਹਵਾ ਨਾਲ ਲਗਾਤਾਰ ਹਿੱਲ ਰਿਹਾ ਹੁੰਦਾ ਤੇ ਇਹਦੇ 'ਚ ਇਲੈਕਟ੍ਰੋਨ ਪੈਦਾ ਹੋ ਜਾਂਦੇ ਆ ਤੇ ਬਿਜਲੀ ਫਿਰ ਉਸੇ ਤੇ ਆ ਕੇ ਡਿੱਗਦੀ ਹੈ। ਇਸ ਕਰਕੇ ਜਦੋਂ ਵੀ ਬਿਜਲੀ ਡਿੱਗ ਰਹੀ ਹੋਵੇ, ਕਿਸੇ ਦਰਖਤ ਦੇ ਥੱਲੇ ਖੜ੍ਹੇ ਨਾ ਹੋਵੋ, ਕਿਸੇ ਘਾਹ ਦੇ ਨੇੜੇ ਨਹੀਂ ਜਾਣਾ ਚਾਹੀਦਾ, ਪਾਣੀ ਦੇ ਨੇੜੇ ਨਹੀਂ ਜਾਣਾ ਚਾਹੀਦਾ। ਸੁੱਕੀ ਜ਼ਮੀਨ ਜੇ ਕੋਈ ਹੋਵੇ ਤਾਂ ਉੱਥੇ ਚੱਲ ਜਾਓ। ਤੁਸੀਂ ਦੇਖਿਆ ਹੋਣਾ ਵੀ ਟਰਾਂਸਫਾਰਮਰ ਤੇ ਬਿਜਲੀ ਆਰਾਮ ਨਾਲ ਡਿੱਗਦੀ ਹੈ। ਕਿਉਂ? ਕਿਉਂਕਿ ਟਰਾਂਸਫਾਰਮਰ ਤਾਂ ਹੈ ਹੀ ਇਲੈਕਟ੍ਰੋਨਾਂ ਦਾ ਘਰ। ਇਸੇ ਕਰਕੇ ਕਹਿੰਦੇ ਆ ਵੀ ਬਿਜਲੀ ਦੇ ਜਿਹੜੇ ਯੰਤਰ ਹੈ ਉਹਨਾਂ ਨੂੰ ਬੰਦ ਕਰ ਦਿਓ ਜਦੋਂ ਅਸਮਾਨ 'ਚ ਬਿਜਲੀ ਚਮਕ ਰਹੀ ਹੋਵੇ। ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਵੀ ਬੱਦਲ ਕੋਈ ਛੋਟੀ-ਮੋਟੀ ਚੀਜ਼ ਨਹੀਂ ਹੁੰਦੀ, ਇਹ ਲਗਭਗ 1-2 ਜ਼ਿਲ੍ਹਿਆਂ ਦੇ ਬਰਾਬਰ ਹੁੰਦਾ ਹੈ। ਸੋਚੋ, ਦੋ ਜ਼ਿਲ੍ਹੇ ਆਪਸ 'ਚ ਟੱਕਰਨਗੇ ਤਾਂ ਕਿੰਨੀ ਭਿਆਨਕ ਬਿਜਲੀ ਪੈਦਾ ਹੋਏਗੀ। ਇੰਨੇ ਵੱਡੇ ਵੱਡੇ ਬੱਦਲ ਟਕਰਾਉਂਦੇ ਆ ਇੱਕ ਤੋਂ ਬਾਅਦ ਇੱਕ ਤੇ ਉਹਦੇ ਕਰਕੇ ਮੀਂਹ ਪੈਂਦਾ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ ਕਿ ਬੱਦਲ ਕਿਵੇਂ ਫਟਦੇ ਆ ਤੇ ਬਿਜਲੀ ਕਿਵੇਂ ਡਿੱਗਦੀ ਹੈ। ਜੇ ਤੁਹਾਨੂੰ ਇਹ ਜਾਣਕਾਰੀ ਕੰਮ ਦੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਧੰਨਵਾਦ।